ਲਾਡ ਲਡਾਉਂਦੇ ਸੀ, ਤੁਰ ਗਏ
ਤੋਂ ਮਾਪੇ ਜਿਹੜੇ ਲਾਡ ਲਡਾਉਂਦੇ ਸੀ,
ਤੁਰ ਗਏ ਜਗਤ ਤੋਂ ਮਾਪੇ ਜਿਹੜੇ ਲਾਡ ਲਡਾਉਂਦੇ ਸੀ। ਲਾਡ ਲਡਾਉਂਦੇ ਜਿਹੜੇ, ਲਾਡ ਲਡਾਉਂਦੇ ਸੀ, ਲਾਡ ਲਡਾਉਂਦੇ ਜਿਹੜੇ, ਲਾਡ ਲਡਾਉਂਦੇ ਸੀ।
ਲਾਡ ਲਡਾਉਂਦੇ ਜਿਹੜੇ, ਲਾਡ ਲਡਾਉਂਦੇ ਸੀ, ਲਾਡ ਲਡਾਉਂਦੇ ਜਿਹੜੇ, ਲਾਡ ਲਡਾਉਂਦੇ ਸੀ।
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ, ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ।
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ, ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ।
ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜੜਿਆ ਏ, ਉਹ ਪਾਛੇ ਤੈਂ ਲੱਦ ਗਏ ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ ਹੈ, ਲੋਰੀਆਂ ਦਿੱਤੀਆਂ, ਜਿਸਮ ਦਾ ਦੁੱਧ ਪਿਲਾਇਆ, ਚੂਰੀਆਂ ਕੁੱਟ-ਕੁੱਟ ਕੇ ਖਵਾਈਆਂ, ਕਿੱਥੇ ਨੇ ਅੱਜ? ਨਹੀਂ ਰਹੇ। ਪਰ ਤੇਰਾ ਮਨ ਨਹੀਂ ਪਤੀਜੇ, ਕੰਧਿਆਂ ਤੇ ਚੁੱਕ ਕੇ ਲੈ ਗਿਆ, ਅਗਨ ਭੇਟ ਕਰ ਦਿੱਤੇ, ਅਸਤ ਚੁਗ ਲਏ, ਫੁੱਲ ਪਾ ਵੀ ਆਇਆ। ਤੇਰਾ ਮਨ ਨਹੀਂ ਨਾ ਮੰਨਦਾ। ਮਨ ਨੂੰ ਹੀ ਤੇ ਮਨਾਉਣਾ ਆਪਣੇ ਨੂੰ। ਮਨ ਮੰਨੇ ਸਾਡਾ, ਇਹਨੂੰ ਸਵੀਕਾਰ ਕਰ ਲੈ, ਜਿਉਣਾ ਝੂਠ ਹੈ ਤੇ ਮਰਨਾ
ਸੱਚ ਹੈ।
ਮੰਨਦਾ ਹੀ ਨਹੀਂ ਮਨ। ਮਨ ਮੰਨ ਗਿਆ ਤੇ ਫਿਰ ਕੁਛ ਜਿਉਣ ਦਾ ਤਰੀਕਾ ਬਦਲ ਜੂਗਾ। ਬਾਬਾ ਫਰੀਦ ਸਾਹਿਬ ਨੇ ਬਚਨ ਕੀਤੇ, ਸੰਸਾਰ ਦਾ ਨਕਸ਼ਾ ਖਿੱਚਿਆ। ਅੱਗੇ ਫਿਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਆਏ, ਉਹਨਾਂ ਨੇ ਤੇ ਫਿਰ ਕੋਈ ਸ਼ੰਕਾ ਹੀ ਨਹੀਂ ਰਹਿਣ ਦਿੱਤੀ। ਕੀ ਬਚਨ ਕੀਤਾ? ਜੋ ਉਪਜੋ ਸੋ ਬਿਨਸ ਹੈ। ਜਿਹਦੀ ਉਪਜ ਹੈ, ਜਿਹਦੀ ਪੈਦਾਇਸ਼ ਹੈ, ਉਹਦਾ ਖਾਤਮਾ ਹੋਊਗਾ। ਜੋ ਜਨਮੈ ਸੋ ਜਾਨੋ ਮੂਆ। ਜਿਹਦਾ ਜਨਮ ਹੈ, ਜਨਮੰ ਤਾਂ ਮਰਣੰ, ਉਹਨੂੰ ਮੌਤ ਅਵੱਸ਼ ਆਊਗੀ। ਸਮੇਂ ਦਾ ਹੇਰ ਫੇਰ ਹੋ ਸਕਦਾ, ਪਰ ਆਊ ਮੌਤ ਜ਼ਰੂਰ। ਜੋ ਉਪਜੋ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲਈ।
ਗਾਏ ਲਏ।
ਪਰ ਜੇ ਤੈਨੂੰ ਸਮਝ ਪੈ ਜੇ ਵੀ ਮੈਂ ਇੱਕ ਯਾਤਰੂ ਐ, ਮੈਂ ਇੱਕ ਮੁਸਾਫਰ ਐ, ਮੈਂ ਕੁਝ ਸਮੇਂ ਲਈ ਇਸ ਦੁਨੀਆ ਤੇ ਆਇਆ ਤੇ ਇੱਕ ਦਿਨ ਇਸ ਦੁਨੀਆ ਤੋਂ ਤੁਰ ਜਾਣਾ, ਮੈਂ ਰਹਿਣਾ ਨਹੀਂ, ਫਿਰ ਤੈਨੂੰ ਕਰਨਾ ਕੀ ਚਾਹੀਦਾ? ਕੀ ਕਰੇਗਾ ਤੂੰ?
ਜਿੰਨਾ ਚਿਰ ਮੌਤ ਚੇਤੇ ਨਹੀਂ ਆਉਂਦੀ, ਜਿੰਨਾ ਚਿਰ ਅਸੀਂ ਆਪਣੇ ਆਪ ਨੂੰ ਮੁਸਾਫਰ ਨਹੀਂ ਮੰਨਦੇ, ਆਪਣੇ ਆਪ ਨੂੰ ਯਾਤਰੂ ਨਹੀਂ ਮੰਨਦੇ, ਓਨਾ ਚਿਰ ਰੱਬ ਨਾਲ ਨਹੀਂ ਜੁੜਦੇ, ਓਨਾ ਚਿਰ ਰੱਬ ਚੇਤੇ ਨਹੀਂ ਆਉਂਦਾ। ਤੇ ਜੇ ਤੈਨੂੰ ਪਤਾ ਲੱਗ ਜੇ ਮੈਂ ਮੁਸਾਫਰ ਹਾਂ, ਮੈਂ ਯਾਤਰੂ ਹਾਂ, ਫਿਰ ਤੈਨੂੰ ਕਰਨਾ ਕੀ ਚਾਹੀਦਾ? ਪਾਤਸ਼ਾਹ ਦੱਸਦੇ ਹੈ, ਜੋ ਉਪਜੋ ਸੋ ਬਿਨਸ ਹੈ, ਪਰੋ ਆਜ ਕੈ ਕਾਲ।
ਕਾਲ
ਨਾਨਕ ਹਰ ਗੁਣ ਗਾਏ ਲੈ।
ਗਾਇ ਲਏ
ਫਿਰ ਤੂੰ ਹਰੀ ਦੇ ਗੁਣ ਗਾ ਲੈ। ਛਾਡ ਸਗਲ, ਸਾਰੇ ਜੰਜਾਲਾਂ ਨੂੰ ਛੱਡ ਕੇ ਉਸ ਵਾਹਿਗੁਰੂ ਪਰਮਾਤਮਾ ਦੇ ਗੁਣ ਗਾ ਲਾ।
ਜੰਜਾਲ।
ਸਤਿਗੁਰੂ ਰਵਿਦਾਸ ਮਹਾਰਾਜ ਨੇ ਵੀ ਬਚਨ ਕੀਤੇ ਹੈ, ਉਰਵਾਰ ਪਾਰ ਕੇ ਦਾਨੀਆਂ ਲਿਖ ਲੇਹੋ ਆਲ ਪਤਾਲ, ਮੋਹਿ ਜਮ ਡੰਡ ਨ ਲੱਗਈ ਤਜੀ ਲੈ ਸਰਬ ਜੰਜਾਲ।
ਜੰਜਾਲ।
ਮੈਂ ਜੰਜਾਲਾਂ ਨੂੰ ਛੱਡ ਤਾਂ ਮੈਨੂੰ ਜਮਾਂ ਦੀ ਮਾਰ ਨਹੀਂ ਪਊਗੀ। ਹੁਣ ਅਸੀਂ ਜੰਜਾਲਾਂ 'ਚ ਫਸੇ ਹੋਏ ਹਾਂ, ਇਹਨਾਂ ਨੂੰ ਛੱਡ ਕੇ ਗੁਰੂ ਲਈ, ਰੱਬ ਲਈ ਟਾਈਮ ਕੱਢ, ਆਪਣੇ ਲਈ ਟਾਈਮ ਕੱਢ, ਉਹ ਕੰਮ ਕਰ ਜਿਹੜਾ ਦੁਨੀਆ ਤੇ ਕਰਨ ਵਾਸਤੇ ਆਇਆ, ਤਾਂ ਕਿ ਤੂੰ ਜਮਾਂ ਦੀਆਂ ਮਾਰਾਂ ਤੋਂ ਬਚ ਸਕੇ। ਰੇ ਰੇ ਦਰਗਹਿ ਕਹੇ ਨ ਕੋ ਆਓ ਬੈਠ ਆਦਰ ਸਭ ਦੇਊ। ਤੇ ਮੈਂ ਇਹ ਸਮਾਗਮ ਤੇ ਨਾ ਜ਼ਿਆਦਾਤਰ 50-60 ਸਾਲ, 40 ਸਾਲ ਤੋਂ ਉੱਪਰ ਵਾਲੇ ਆਉਂਦੇ ਆ ਸਰੀਰ, 40 ਸਾਲ ਤੋਂ ਉੱਪਰ ਵਾਲੇ। ਤੇ ਗੁਰਬਾਣੀ ਚ ਕਥਨ ਕੀਤਾ, 84 ਪੁਰ ਹੋਏ, 85 ਪੰਖ ਸੈ, 60 ਪੇ ਬੁਢੇਪਾ ਆਵੈ।
ਆਵੈ।
40 ਸਾਲ ਤੱਕ ਬੰਦਾ ਵੱਧਦਾ ਤੇ ਫੁੱਲਦਾ ਹੈ, 40 ਸਾਲ ਬਾਅਦ ਰੁਕ ਜਾਂਦਾ ਹੈ, 50 ਸਾਲ ਤੱਕ ਸਟੇ ਲੱਗ ਜਾਂਦੀ ਹੈ, ਰੁਕਦਾ ਹੈ। 50 ਸਾਲ ਤੋਂ ਬਾਅਦ 85 ਪੰਖ ਸੈ, 50 ਸਾਲ ਤੋਂ ਬਾਅਦ ਬੈਕ ਗੇਅਰ ਪੈ ਜਾਂਦਾ, ਫਿਰ ਜਿੰਨੀਆਂ ਮਰਜ਼ੀ ਖੁਰਾਕਾਂ ਖਾ ਲਓ, ਫਿਰ ਬੰਦਾ ਘਟਣਾ ਸ਼ੁਰੂ ਹੋ ਜਾਂਦਾ ਹੈ। 85 ਪੰਖ ਸੈ, 60 ਪੇ ਬੁਢੇਪਾ।
ਆਵੈ।
ਜਦੋਂ 60 ਸਾਲ ਦੇ ਹੋ ਜਾਈਏ ਤੇ ਫਿਰ ਇਹਦੀ ਗਿਣਤੀ ਬੁੱਢਿਆਂ 'ਚ ਹੋਣੀ ਸ਼ੁਰੂ ਹੋ ਜਾਂਦੀ ਹੈ, ਇਹ ਹੁਣ ਬਜ਼ੁਰਗ ਹੋ ਗਿਆ। ਤੇ ਤਿੰਨ ਅਵਸਥਾਵਾਂ ਨੇ, ਬਾਲ, ਜਵਾਨੀ ਔਰ ਬਿਰਧ ਪੁਨ, ਤੀਨ ਅਵਸਥਾ, ਤਿੰਨ ਅਵਸਥਾਵਾਂ ਨੇ, ਬਚਪਨਾ, ਜਵਾਨੀ ਤੇ ਬੁਢੇਪਾ, ਤਿੰਨ ਅਵਸਥਾਵਾਂ ਨੇ।
ਜਾਨ।
ਤੇ ਮੈਂ ਕਹਿੰਦਾ ਹੁੰਦਾ ਬਾਪੂ, ਇੱਕ ਬੱਚੇ ਨੂੰ ਆਸ ਹੈ ਮੇਰੇ ਤੇ ਜਵਾਨੀ ਆਊਗੀ, ਇੱਕ ਜਵਾਨ ਨੂੰ ਆਸ ਹੈ ਮੇਰੇ ਤੇ ਬੁਢੇਪਾ ਆਊਗਾ, ਪਰ ਤੂੰ ਤੇ ਹੁਣ ਬਾਪੂ 60 ਸਾਲ ਦਾ ਹੋ ਗਿਆ, ਤੇਰੇ ਤੇ ਹੁਣ ਕੋਈ ਅਵਸਥਾ ਨਹੀਂ ਆਉਣੀ, ਜੇ ਆਊਗੀ ਤੇ ਬਸ ਮੌਤ ਆਊਗੀ, ਇਹ ਤੋਂ ਅੱਗੇ ਕੋਈ ਅਵਸਥਾ ਨਹੀਂ ਰਹਿ ਜਾਂਦੀ।
ਇਹ ਤੋਂ ਅੱਗੇ ਨਹੀਂ ਕੋਈ ਅਵਸਥਾ ਰਹਿ ਜਾਂਦੀ। ਇਸ ਕਰਕੇ ਜੇ ਆਊਗੀ ਤੇ ਮੌਤ ਆਊਗੀ, ਮੌਤ ਆਵੇ ਉਹ ਤੋਂ ਪਹਿਲਾਂ ਪਹਿਲਾਂ ਮਾਲਾ ਫੜ ਲੈ, ਆਪਣਾ ਕਾਰਜ ਸਵਾਰ ਲਾ, ਜਿਹੜਾ ਕਾਰਜ ਸਵਾਰਨ ਵਾਸਤੇ ਆਏ, ਕਿਉਂਕਿ ਇਹ ਤੈਨੂੰ ਜੀਵਨ ਜਿਹੜਾ ਮਿਲਿਆ, ਭਈ ਪ੍ਰਾਪਤ ਮਨੁੱਖ ਦੇਹੁਰੀਆ ਗੋਬਿੰਦ ਮਿਲਨ ਕੀ, ਅਵਰ ਕਾਜ ਤੇਰਾ ਕਿਤੈ ਨਾ ਕਾਮ ਮਿਲ ਸਾਧ ਸੰਗਤ ਭਜ।
ਇਹ ਤੇਰੀ ਬਰਿਆਈ। ਕੇਵਲ ਨਾਮ।
ਨਾਮ ਜਪ ਲੈ ਪ੍ਰਾਨੀ ਆਇਓ ਲਾਹਾ, ਤੇ ਕਿੰਨਾ ਕੁ ਲਾਹਾ ਲੈਨੇ ਆਪਾਂ?
ਲੈਣ।
ਕਬੀਰ ਲੂਟਣਾ ਹੈ ਤੋ ਕਿੰਨੀਆਂ ਕੁ ਲੁੱਟਾਂ ਲੁੱਟਦਾ ਏ, ਇਹ ਵੀ ਦੱਸਦਾ ਵੀ ਤੂੰ ਲੁੱਟ ਕਿਹੜੀ ਲੁੱਟਣੀ ਹੈ।
ਲੂਟ ਲੈ।
ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ, ਫਿਰ ਪਾਛੇ ਪਛਤਾਹੋਗੇ ਜਬ ਪ੍ਰਾਨ ਜਾਹੇਂਗੇ ਫਿਰ ਤਾਂ ਪਛਤਾਪ ਰਹਿ ਜਾਣਾ।
ਛੂਟ।
ਮਨੁੱਖਾ ਸਰੀਰ ਤੈਨੂੰ ਮਿਲਿਆ, ਮਤ ਜਾਣੀ ਬਾਰ-ਬਾਰ ਮਿਲੂਗਾ। ਕਬੀਰ ਮਾਨਸ ਜਨਮ ਦੁਰਲੱਭ ਹੈ, ਹੋਏ ਨਾ ਵਾਰੈ ਬਾਰ-ਬਾਰ ਥੋੜਾ ਮਿਲਣਾ।
ਬਾਰ।
ਜੋ ਬਨ ਫਲ ਪਾਕੇ ਭੋਏ ਗਿਰੈ ਬਹੁਰ ਨਾ ਲਾਗੈ ਟਾਹਣੀ ਨਾਲੋਂ ਫੁੱਲ ਟੁੱਟ ਕੇ ਧਰਤੀ ਤੇ ਡਿੱਗ ਪਵੇ, ਕਿਸੇ ਦੀ ਪਾਇਆ ਨਹੀਂ, ਕਿਸੇ ਦੀ ਤਾਕਤ ਨਹੀਂ, ਟੁੱਟੇ ਹੋਏ ਫਲ ਤੇ ਫੁੱਲ ਨੂੰ ਫੇਰ ਕੋਈ ਟਾਹਣੀ ਨਾਲ ਜੋੜ ਦੇਵੇ, ਫਿਰ ਨਹੀਂ ਮਿਲਣਾ।
ਡਾਰ।
ਗੁਰ ਸੇਵਾ ਤੇ ਭਗਤ ਕਮਾਈ, ਤਾਦੇ ਮਾਨਸ ਦੇਹੀ ਪਾਈ, ਇਸ ਦੇਹੀ ਕੋ ਸਿਮਰੈ ਦੇਵ, ਸਾ ਦੇਹੀ ਭਜ ਹਰ ਕੀ ਸੇਵ, ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ
ਏਹੀ
ਇਹੀ ਲਾਭ।
ਲੱਖ 84 ਜੂਨ ਪਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੈ ਆਏ ਜਾਏ ਦੁੱਖ ਜਿਹਨੂੰ ਖੀਰਲਾ ਡੰਡਾ ਕਹਿੰਦੇ ਆ, ਖੀਰਲਾ ਡੰਡਾ ਹੈ।
ਪਾਏਂਦਾ।
ਹੁਣ ਤੂੰ ਐ ਅੱਗੇ ਨੂੰ ਚੜ੍ਹ ਗਿਆ ਤੇ ਪਰਮੇਸ਼ਰ ਵਿੱਚ ਭੇਦ ਹੋ ਜਾਣਾ। ਜਿਉ ਜਲ ਮੇ ਜਲ ਆਏ ਖਤਾਨਾ, ਤਿਉ ਜੋਤੀ ਸੰਗ ਸੂਰਜ ਕਿਰਨ ਮਿਲੈ ਜਲ ਕਾ ਜਲ ਹੁਆ।
ਜੋਤ ਸਮਾਨਾ। ਰਾਮ।
ਰਾਮ।
ਜੇ ਪਿੱਛੇ ਨੂੰ ਸੁਰਤ ਚਲੀ ਗਈ ਤੇ 84 ਲੱਖ ਦੀਆਂ ਜੂਨਾਂ ਤਿਆਰ ਨੇ, ਪਿੱਛੇ ਨੂੰ ਜੇ ਸੁਰਤ ਲੈ ਗਏ ਆਪਣੀ। ਇਸ ਕਰਕੇ ਬਾਬਾ ਜੀ ਕਹਿੰਦੇ ਨੇ ਭਾਈ ਉਸ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕਰ, ਨਾਨਕ ਹਰ ਗੁਣ ਗਾਏ ਲੈ ਛਾੜ ਸਗਲ।
ਜੰਜਾਲ।
ਜੇ ਤੂੰ ਹੁਣ ਤੱਕ ਬਾਪੂ ਨਾਮ ਨਹੀਂ ਜਪਿਆ, ਕਮਾਈਆਂ ਬੜੀਆਂ ਕਰ ਲਈਆਂ, ਪਰ ਹੁਣ ਉਹ ਕਮਾਈ ਕਰ ਲੈ, ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ
ਸੰਗ ਸਹਾਈ।
ਸੰਗ ਸਹਾਈ।
ਜਿੱਥੇ ਨਾ ਭੈਣ ਨਾ ਭਰਾ ਨਾ ਪੁੱਤਰ ਨਾ ਧੀ ਨਾ ਮਾਤਾ ਨਾ ਪਿਤਾ, ਕਿਸੇ ਨੇ ਸਾਥ ਨਹੀਂ ਦੇਣਾ, ਉੱਥੇ ਵਾਹਿਗੁਰੂ ਪਰਮਾਤਮਾ ਨੇ ਬਾਂਹ ਫੜਨੀ ਹੈ ਤੇ ਉਹਨੂੰ ਚੇਤੇ ਕਰ ਲੈ, ਉਹਦਾ ਕੋਈ ਮਾਲਾ ਫੜ ਲੈ, ਆਪਣਾ ਅੱਗਾ ਸਵਾਰ ਲੈ। ਗੁਰਬਾਣੀ ਜਿਹਨੂੰ ਕਹਿ ਰਹੀ ਹੈ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ
ਭੈਣਾਂ ਬੋਲੋ ਸਤ।
ਵਾਹਿਗੁਰੂ।
ਭਾਈ ਬੋਲੋ ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ। ਭੈਣਾਂ ਬੋਲੋ ਗੱਜ ਕੇ। ਭਾਈ ਬੋਲੋ ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ। ਜ਼ਿੰਦਗੀ ਦੀ ਅਸਲ ਕਮਾਈ ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ। ਸਤਿਨਾਮ। ਗੱਜ ਕੇ।
ਸਤਿਨਾਮ ਵਾਹਿਗੁਰੂ,
ਸਤਿਨਾਮ। ਵਾਹਿਗੁਰੂ। ਬਾਬਾ ਜੀ ਕਹਿੰਦੇ ਸਮਾਂ ਜਪ ਲੈ, ਫਿਰ ਇਹ ਸਮਾਂ ਬਾਬਾ ਜੀ ਕਹਿੰਦੇ ਜੀ ਰੁੱਤਾਂ ਮੁੜ ਮੁੜ ਆਉਣਗੀਆਂ, ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆਂ ਤੈਂ ਮੁੜ ਕੇ ਨਹੀਂ ਆਉਣਾ। ਮੁੜ ਮੁੜ ਆਉਣਗੀਆਂ, ਬੰਦਿਆਂ ਤੈਂ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ
ਆਉਣਗੀਆਂ, ਬੰਦਿਆ ਤੈਂ ਮੁੜ ਕੇ ਨਹੀਂ ਆਉਣਾ। ਮੁੜ ਮੁੜ ਆਉਣਗੀਆਂ, ਬੰਦਿਆ ਤੈਂ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ ਆਉਣਗੀਆਂ, ਮੁੜ ਮੁੜ ਆਉਣਗੀਆਂ, ਬੰਦਿਆਂ ਤੈਂ ਮੁੜ ਕੇ ਨਹੀਂ ਆਉਣਾ। ਮੁੜ ਮੁੜ ਆਉਣਗੀਆਂ, ਬੰਦਿਆਂ ਤੈਂ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ
ਆਉਣਗੀਆਂ, ਬੰਦਿਆ ਤੈਂ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ ਆਉਣਗੀਆਂ,
ਬੰਦਿਆ ਤੈਂ ਮੁੜ ਕੇ ਨਹੀਂ ਆਉਣਾ।
ਮੁੜ ਕੇ ਕਦੇ ਨਾ ਆਏ, ਮੁੜ ਕੇ ਕਦੇ ਨਾ ਆਏ, ਹੋ ਮੁੜ ਕੇ ਕਦੇ ਨਾ ਆਏ, ਮੁੜ ਕੇ ਕਦੇ ਨਾ ਆਏ,
ਮੁੜ ਕੇ ਕਦੇ ਨਾ ਆਏ,
ਹਾਂ ਮੁੜ ਕੇ ਕਦੇ ਨਾ ਆਏ, ਮੁੜ ਕੇ ਕਦੇ ਨਾ ਆਏ, ਹਾਂ ਮੁੜ ਕੇ ਕਦੇ ਨਾ ਆਏ।
ਜਿਹੜੇ ਤੁਰ ਗਏ ਦੁਨੀਆ ਤੋਂ, ਜਿਹੜੇ ਤੁਰ ਗਏ ਦੁਨੀਆ ਤੋਂ, ਉਹ ਤਾਂ ਮੁੜ ਕੇ ਕਦੇ ਨਾ ਆਏ। ਤੁਰ ਗਏ ਦੁਨੀਆ ਤੋਂ, ਉਹ ਤਾਂ ਮੁੜ ਕੇ ਕਦੇ ਨਾ ਆਏ। ਜਿਹੜੇ ਤੁਰ ਗਏ
ਦੁਨੀਆ ਤੋਂ, ਉਹ ਤਾਂ ਮੁੜ ਕੇ ਕਦੇ ਨਾ ਆਏ।
ਮੁੜ ਕੇ ਕਦੇ ਨਾ ਆਏ।
ਜਿਹੜੇ ਤੁਰ ਗਏ ਦੁਨੀਆ ਤੋਂ, ਉਹ ਤਾਂ ਮੁੜ ਕੇ ਕਦੇ ਨਾ ਆਏ।
ਰੁੱਤਾਂ ਮੁੜ ਮੁੜ ਆਉਣਗੀਆਂ, ਮੁੜ ਮੁੜ ਆਉਣਗੀਆਂ, ਬੰਦਿਆ ਤੈਂ ਮੁੜ ਕੇ ਨਹੀਂ ਆਉਣਾ। ਮੁੜ ਮੁੜ ਆਉਣਗੀਆਂ, ਬੰਦਿਆ ਤੈਂ ਮੁੜ ਕੇ ਨਹੀਂ ਆਉਣਾ।
ਮੁੜ ਮੁੜ ਆਉਣਗੀਆਂ,
ਬੰਦਿਆ ਤੈਂ ਮੁੜ ਕੇ ਨਹੀਂ ਆਉਣਾ। ਮੁੜ ਮੁੜ ਆਉਣਗੀਆਂ, ਬੰਦਿਆ ਤੈਂ ਮੁੜ ਕੇ ਨਹੀਂ ਆਉਣਾ।
ਗਰਮੀ ਸਰਦੀ ਪੱਤ ਝੜ ਬਸੰਤ ਹਾੜੀ ਸੌਣੀ, ਇਹਨਾਂ ਨੇ ਆ ਜਾਣਾ, ਪਰ ਮਾਤਾ ਚਰਨ ਕੌਰ ਨੇ ਮੁੜ ਕੇ ਨਹੀਂ ਆਉਣਾ। ਉਹਨਾਂ ਨੇ ਥੋੜਾ ਕਿੰਨੇ ਆਪਾਂ ਤੋਰੀ ਬੈਠੇ ਹਾਂ, ਸਾਡੇ 'ਚ ਕੋਈ ਇੱਦਾਂ ਦਾ ਸਰੀਰ ਨਹੀਂ ਹੋਣਾ ਜਿਹਨੇ ਕਿਸੇ ਨਾ ਕਿਸੇ ਨੂੰ ਨਾ ਤੋਰਿਆ। ਸਭ ਤੋਰੀ ਬੈਠੇ, ਆਇਆ ਕੋਈ? ਫਰੀਦਾ ਕਬਰਾਂ ਲੰਮਤ ਲੰਮੀਆਂ ਉੱਪਰ ਕੱਖ ਪਏ, ਉਧਰੋਂ ਕੋਈ ਨਾ ਬੌੜਿਆ, ਇਧਰੋਂ ਲੱਖ ਹੀ ਤੁਰ ਗਏ, ਲੱਖਾਂ ਹੀ ਤੁਰ ਗਏ। ਆਇਆ ਕੋਈ ਮੁੜਿਆ ਮੁੜ ਕੇ? ਨਹੀਂ। ਤਾਂ ਤੇ ਫਿਰ ਬਾਬਾ ਜੀ ਕਹਿੰਦੇ ਭਾਈ ਜੋ ਉਪਜੋ ਸੋ ਬਿਨਸ ਹੈ, ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਏ ਲੈ। ਛਾੜ ਸਗਲ ਸਾਰੇ ਜੰਜਾਲਾਂ ਨੂੰ ਛੱਡ ਕੇ ਮਾਲਾ ਫੜਦਾ, ਸਿਮਰਨ ਕਰ, ਭਜਨ ਕਰ, ਸ਼ੁਭ ਕਰਮ ਕਰ, ਜਿਹੜੇ ਕਰਮ ਕਰਨ ਵਾਸਤੇ ਦੁਨੀਆ ਤੇ ਤੂੰ ਆਇਆ, ਜਿਹੜਾ ਤੂੰ ਕਰ ਰਿਹਾ ਹੈ ਇਹ ਨਹੀਂ ਤੂੰ ਕਰਨ ਵਾਸਤੇ। ਮਨ ਰੇ ਕੌਣ ਕੁਮਤ ਤੈ ਲੀਨੀ, ਕਿਹੜੀ ਮੱਤ ਲੈ ਲਈ? ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਨੇ। ਮੁਕਤ ਪੰਥ ਜਾਣਿਓ ਤਹਿ ਨਾਹੀ, ਮੁਕਤੀ ਦਾ ਮਾਰਗ ਤੇ ਤੂੰ ਜਾਣੇ ਹੀ ਨਹੀਂ। ਅਸਲ ਮਾਰਗ ਕਿਹੜਾ ਹੈ? ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋੜਨ ਕੋ ਧਾਇਆ। ਧਨ ਜੋੜਨ ਵਾਸਤੇ ਤੂੰ ਪਿੱਛੇ ਪੈ ਗਿਆ, ਤੁਰ ਚੱਲੇ। ਮਾਇਆ ਦੀ ਲੋੜ ਹੈ, ਲੋੜ ਹੈ ਬਈ, ਚਾਹੀਦੀ ਹੈ, ਲੋੜਾਂ ਦੀ ਪੂਰਤੀ ਵਾਸਤੇ ਚਾਹੀਦੀ ਹੈ, ਪਰ ਸੰਗ੍ਰਹਿ ਬਿਰਤੀ ਨਹੀਂ। ਆਪਾਂ ਵੇਖਦੇ ਕਿੱਡੇ ਕਿੱਡੇ ਤਕੜੇ ਤਕੜੇ ਅਮੀਰ ਲੋਕ ਕਿੰਨਾ ਕੁਛ ਛੱਡ ਕੇ ਚਲੇ ਗਏ, ਰਹਿ ਗਿਆ ਸਭ ਕੁਛ ਇੱਥੇ ਹੀ ਪਿਆ, ਨਾਲ ਥੋੜਾ ਜਾਣਾ। ਜੋ ਗੁਰਬਾਣੀ ਨੇ ਕਿਹਾ ਹੈ, ਮੁਕਤ ਪੰਥ ਜਾਣਿਓ ਤੈ ਨਾਹਿਨ ਧਨ ਜੋਰਨ ਕੋ ਧਾਇਆ, ਅੰਤ ਸੰਗ ਕਾਹੂ ਨਹੀਂ ਦੀਨਾ ਬਿਰਥਾ ਆਪ। ਐਵੇਂ ਆਪਣੇ ਆਪ ਨੂੰ ਸੰਗਲ ਪਵਾ ਲਈ, ਨਾਲ ਤੇ ਕੁਛ ਗਿਆ ਹੀ ਨਹੀਂ। ਅੰਤ ਸੰਗ ਕਾਹੂ ਨਹੀਂ ਦੀਨਾ ਬਿਰਥਾ ਆਪ ਮਧਾਇਆ, ਨਾ ਹਰ ਭਜਿਓ ਨਾ ਗੁਰਜਨ ਸੇਵਿਓ, ਨ ਉਪਜਿਓ ਕਛ ਗਿਆਨਾ, ਘਟ ਹੀ ਮਾਹੇ ਨਿਰੰਜਨ ਤੇਰੇ ਤੈ ਖੋਜਤ। ਬਹੁਤ ਜਨਮ ਭਰਮਤ ਤੈ ਹਾਰਿਓ, ਅਸ ਥਿਰ ਮਤ ਨਹੀਂ ਪਾਈ। ਬੜੇ ਜਨਮਾਂ ਚੋਂ ਜੰਮ ਪਿਆ ਮਰ ਗਿਆ, ਜੰਮ ਪਿਆ ਮਰ ਗਿਆ ਹੁੰਦਾ ਰਿਹਾ, ਪਰ ਸਥਿਰਤਾ ਵਾਲੀ ਬਿਰਤੀ ਤੂੰ ਹਾਸਲ ਨਹੀਂ ਕੀਤੀ ਜਿਹਨੂੰ ਗੁਰਬਾਣੀ ਕਹਿੰਦੀ ਹੈ। ਬਹੁਤ ਜਨਮ ਭਰਮਤ ਤੇ ਹਾਰਿਓ, ਅਸ ਥਿਰ ਮਤ ਨਹੀਂ ਪਾਈ, ਮਾਨਸ ਦੇਹ ਪਾਏ ਪਦ ਹਰ ਭਜ ਨਾਨਕ ਬਾਤ ਬਤਾਈ। ਗੁਰੂ ਨੇ ਬਾਤ ਬਤਾਈ ਹੈ, ਮਨੁੱਖਾ ਸਰੀਰ ਨੂੰ ਪਾ ਕੇ ਵਾਹਿਗੁਰੂ ਦਾ ਸਿਮਰਨ ਕਰ, ਭਜਨ ਕਰ, ਇਹਦੀ ਪ੍ਰਾਪਤੀ ਹੈ। ਭਈ ਪ੍ਰਾਪਤ ਮਨੁੱਖ ਦੇਹੁਰੀਆ ਗੋਬਿੰਦ ਮਿਲਨ ਕੀ, ਅਵਰ ਕਾਜ ਤੇਰੇ ਕਿਤੈ ਨਾ ਕਾਮ ਮਿਲ ਸਾਧ ਸੰਗਤ ਭਜ।
ਏ ਤੇਰੀ ਕੇਵਲ ਨਾਮ
ਸਿਮਰਨ ਕਰ ਲੈ, ਕਿਉਂਕਿ ਜਿਉਣਾ ਝੂਠ ਹੈ ਤੇ ਮਰਨਾ ਮੌਤ ਅਟਲ ਸਚਾਈ ਹੈ, ਇਹ ਤੋਂ ਕੋਈ ਬਚਿਆ ਨਹੀਂ ਜਾ ਸਕਦਾ ਤੇ ਇਹਦੇ ਅੱਗੇ ਕਿਸੇ ਦਾ ਜ਼ੋਰ ਵੀ ਨਹੀਂ ਚੱਲਦਾ।
ਸੱਚ ਹੈ।
ਚਿੰਤਾ ਤਾ ਕੀ ਕੀਜੀਐ ਜੋ ਅਣਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ।
ਥਿਰ ਨਹੀਂ।
ਇਹ ਤੇ ਸੀ ਮੌਤ, ਜਨਮ ਤੇ ਮੌਤ, ਜਿਉਣਾ ਝੂਠ ਹੈ ਤੇ ਮਰਨਾ ਸੱਚ ਹੈ।
ਸੱਚ ਹੈ।
ਅਨਕ ਯਤਨ ਕਰ ਕਾਲ ਸੰਤਾਏ, ਮਰਨ ਲਖਾਏ ਮੰਡਲ ਮੈਂ ਆਏ, ਜੋ ਆਇਆ ਸੋ ਚੱਲਸੀ।
ਮੰਡਲ ਮੈਂ ਆਏ। ਚੱਲ
ਇਹ ਤੇ ਵਾਹਿਗੁਰੂ ਨੇ ਆਪਣੇ ਹੱਥ ਵਿੱਚ ਰੱਖਿਆ ਜਨਮ ਤੇ ਮਰਨ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੇ ਨਾਨਕਾ ਸਦੇ ਉਹਨੇ ਭੇਜਤਾ ਤੇ ਆ ਗਏ, ਬੁਲਾ ਲਿਆ ਤੇ ਚਲੇ ਗਏ, ਪਰ ਜਿਉਣਾ ਤੇਰੇ ਤੇ ਹੈ ਵੀ ਤੂੰ ਜਿਉਣਾ ਕਿੱਦਾਂ, ਰਹਿਣਾ ਕਿੱਦਾਂ, ਇਹ ਤੂੰ ਆਪਣੇ ਤੇ ਡਿਪੈਂਡ ਕਰਦਾ, ਤੂੰ ਸਮਝ ਲੈ ਜਿਉਣਾ ਕਿੱਦੇ ਦਾ।
ਸਦੇ ਉੱਠੀ ਜਾਏ।
ਤੇ ਤੇਰੇ ਰਹਿਣ ਨੇ, ਤੇਰੀ ਜੀਵਨ ਨੇ, ਤੇਰੀ ਜ਼ਿੰਦਗੀ ਨੇ ਸਿੱਧ ਕਰਨਾ ਤੇਰਾ ਆਉਣਾ ਸਫਲ ਹੋਇਆ ਕਿ ਅਸਫਲ ਹੋਇਆ, ਤੇਰਾ ਮਰਨਾ ਸਫਲ ਹੋਇਆ ਕਿ ਅਸਫਲ ਹੋਇਆ। ਇਹ ਤੇਰੇ ਜਿਉਣ ਨੇ, ਤੇਰੀ ਜ਼ਿੰਦਗੀ ਨੇ ਸਿੱਧ ਕਰਨਾ ਭਾਈ। ਪਰ ਇੱਥੇ ਰਹਿਣਾ ਨਹੀਂ, ਸਭ ਨੇ ਇਸ ਦੁਨੀਆ ਤੋਂ ਚਲੇ ਜਾਣਾ। ਇਹ ਤੇ ਸੀ। ਆਪ ਨੂੰ ਕੁਛ ਕੁ ਮਿੰਟ ਸਮਾਪਤੀ ਦਾ ਸਮਾਂ ਹੈ। ਮੈਂ ਮਿਲਿਆ ਮਾਤਾ ਪ੍ਰਕਾਸ਼ ਕੌਰ ਨੂੰ, ਮਾਤਾ ਚਰਨ ਕੌਰ ਜੀ ਦੀ ਨੂੰਹ ਰਾਣੀ, ਤੇ ਕਹਿਣ ਲੱਗੇ ਵੀ ਮਾਂ ਦਾ ਸਾਨੂੰ ਬੜਾ ਆਸਰਾ ਸੀ, ਮੇਰੇ ਦੋ ਪੁੱਤ ਹੈ ਮਾਤਾ ਦੇ ਪੋਤੇ।